ਡੇਢ ਸਾਲ ਤੋਂ ਬਾਅਦ ਭਾਈ amritpal singh khalsa ਜੇਲ੍ਹ ਤੋਂ ਬਾਹਰ ਆ ਚੁੱਕਿਆ। ਜਿਵੇਂ ਕਿ ਤੁਸੀਂ ਜਾਣਦੇ ਹੋ, ਭਾਈ amritpal singh khalsa ਤੇ ਐਨਐਸਏ ਲਗਾਈ ਗਈ ਸੀ ਤੇ ਉਸ ਤੋਂ ਬਾਅਦ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਸੀ। ਦੋਸਤੋ, ਲੰਬੇ ਸਮੇਂ ਤੋਂ ਬਾਅਦ ਭਾਈ amritpal singh khalsa ਜੇਲ੍ਹ ਤੋਂ ਬਾਹਰ ਆ ਗਏ ਨੇ। ਦੱਸ ਦਈਏ ਵੀ ਖਡੂਰ ਸਾਹਿਬ ਤੋਂ ਭਾਈ amritpal singh khalsa ਜਿਹੜੇ ਐਮਪੀ ਨੇ ਤੇ ਸਹੁੰ ਚੱਕਣ ਵਾਸਤੇ ਭਾਈ amritpal singh khalsa ਨੂੰ ਜਿਹੜਾ ਜੇਲ੍ਹ ਤੋਂ ਬਾਹਰ ਬੁਲਾਇਆ ਗਿਆ। ਦੋਸਤੋ, ਤਕਰੀਬਨ ਡੇਢ ਸਾਲ ਬਾਅਦ ਜਿਹੜਾ ਭਾਈ amritpal singh khalsa ਜੇਲ੍ਹ ਤੋਂ ਬਾਹਰ ਆਏ ਨੇ। ਤੇ ਦੋਸਤੋ, bhagwant mann ਬਾਰੇ amritpal singh khalsa ਨੇ ਕੀ ਗੱਲ ਕਹੀ, ਆਓ ਇਸ ਵੀਡੀਓ ਵਿੱਚ ਸੁਣਦੇ ਹਾਂ।
ਤੁਸੀਂ ਦੱਸੋ ਮੈਨੂੰ ਵੀ ਇੱਥੇ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ, ਉਹ ਲਾਇਸੈਂਸੀ ਹਥਿਆਰਾਂ ਨਾਲ ਹੁੰਦੀਆਂ? ਜਿਹੜੇ ਇੱਥੇ ਸਾਡੇ ਨੌਜਵਾਨ ਮਾਰੇ ਜਾ ਰਹੇ ਨੇ, ਇਹ ਕਿਹੜੇ ਲਾਇਸੈਂਸ ਕਿਹੜੀ ਗਵਰਨਮੈਂਟ ਨੇ ਇਸ਼ੂ ਕੀਤੇ ਸੀ? ਸੋ ਜੇ ਇਹ ਲਾਇਸੈਂਸ ਮਿਲਦੇ ਹੀ ਕਿਤੇੋਂ ਨਹੀਂ, ਤੇ ਇਹ ਜਿਹੜੇ ਲੁੱਟਣ ਵਾਲੇ ਨੇ, ਜਿਹੜੇ ਮਾਰਨ ਵਾਲੇ ਨੇ, ਜਿਹੜੇ ਸਾਡੇ ਗਲਾਂ 'ਚ ਟਾਇਰ ਪਾਉਣ ਦਾ ਯਤਨ ਕਰਦੇ ਨੇ, ਉਹਨਾਂ ਨੂੰ ਕਿਸੇ ਲਾਇਸੈਂਸਾਂ ਦੀ ਲੋੜ ਨਹੀਂ। ਤੇ ਸਾਡੇ ਜਿਹੜੇ ਮਾੜੇ ਮੋਟੇ ਲਾਇਸੈਂਸੀ ਹਥਿਆਰ ਨੇ, ਹਕੂਮਤ ਉਹ ਵੀ ਕੈਂਸਲ ਕਰਨ ਤੇ ਤੁਲੀ ਹੈ। ਇੱਥੋਂ ਤੱਕ ਵੀ ਘਰਾਂ ਦੀਆਂ ਤਲਾਸ਼ੀਆਂ ਕਰ ਕਰਕੇ ਜੰਗਾਲੀਆਂ ਕਿਰਪਾਨਾਂ ਕੱਢ ਕੇ ਲੈ ਕੇ ਜਾ ਰਹੇ ਨੇ ਬਾਹਰ। ਤੇ ਮੀਡੀਆ ਵਾਲੇ ਵੀ ਅਗਾੜੀ ਮਾਈਕ ਕਰ ਕਰਕੇ ਪੁੱਛਦੇ ਨੇ ਜਿਨ੍ਹਾਂ ਦੇ ਘਰੋਂ ਕਿਰਪਾਨ ਮਿਲਦੀ ਹੈ ਵੀ ਤੁਸੀਂ ਇਹ ਰੱਖੀ ਕਿਉਂ ਸੀ, ਪਰ ਉਹ ਜਵਾਬ ਇਸ ਕਰਕੇ ਨਹੀਂ ਦੇ ਸਕੇ ਖਾਲਸਾ ਜੀ ਵੀ ਉਹਨਾਂ ਦੇ ਸਿਰ ਤੇ ਕੇਸ ਨਹੀਂ, ਸਿਰ ਤੇ ਦਸਤਾਰ ਨਹੀਂ, ਮੂੰਹ ਤੇ ਦਾੜ੍ਹਾ ਨਹੀਂ, ਤੇ ਜਵਾਬ ਕੀ ਦੇਣਾ ਸੀ ਵੀ ਕਿਉਂ ਰੱਖੀ ਹੈ? ਜੇ ਤੇ ਤਿਆਰ ਬਰ ਤਿਆਰ ਸਿੱਖ ਹੁੰਦੇ ਤੇ ਪਹਿਲੀ ਗੱਲ ਤੇ ਕੋਈ ਪੁੱਛਣ ਦੀ ਜੁਰਤ ਨਹੀਂ ਕਰਦਾ, ਤੇ ਜੇ ਕਰ ਵੀ ਲਵੇ ਤੇ ਉਹਨੂੰ ਇਹ ਦੱਸਿਆ ਜਾ ਸਕਦਾ ਵੀ ਇਹ ਸਤਿਗੁਰ ਸੱਚੇ ਪਾਤਸ਼ਾਹ ਦਾ ਹੁਕਮ ਹੈ ਵੀ ਮੈਂ ਦਰਸ਼ਨ ਕਿਸੇ ਵੀ ਸਿੱਖ ਨੂੰ ਬਿਨਾਂ ਤੇਗ ਤੋਂ, ਬਿਨਾਂ ਸ਼ਸਤਰਾਂ ਤੋਂ, ਬਿਨਾਂ ਕੇਸਾਂ ਤੋਂ ਨਹੀਂ ਦੇਣੇ। ਤੇ ਅਸੀਂ ਅੱਜ ਕੀ ਕਰ ਰਹੇ ਹਾਂ? ਸੋ ਇਸ ਕਰਕੇ ਅੱਜ ਜੋ ਸਮਾਂ ਸਾਡੇ ਤੇ ਆਣ ਬਣਿਆ, ਇਸ ਉਸ ਧਰਤੀ ਤੇ ਖੜੇ ਹਾਂ ਜਿੱਥੋਂ ਸਾਰੀ ਖੇਡ ਸ਼ੁਰੂ ਹੋਈ ਸੀ, ਜਿੱਥੋਂ ਸਾਡੇ ਹੱਕਾਂ ਦੀ ਗੱਲ ਸ਼ੁਰੂ ਹੋਈ, ਜਿੱਥੋਂ ਕਿਸੇ ਨੇ ਇਹ ਆਵਾਜ਼ ਚੁੱਕੀ ਵੀ ਸਿੱਖਾਂ ਨੇ ਹੁਣ ਇਦਾਂ ਜ਼ੁਲਮ ਨਹੀਂ ਸਹਿਣਾ, ਅਸੀਂ ਕੋਈ ਗਾਂਧੀ ਦੇ ਪੁੱਤਰ ਨਹੀਂ ਹੈਗੇ, ਅਸੀਂ ਕਲਗੀਧਰ ਪਾਤਸ਼ਾਹ ਦੇ ਪੁੱਤਰ ਹਾਂ। ਅੱਜ ਉਹਨਾਂ ਦਾ ਗੁਰਤਾ ਗੱਦੀ ਦਿਵਸ ਹੈ। ਗੁਰਤਾ ਗੱਦੀ ਦਿਵਸ ਦੇ ਉੱਤੇ ਦਸਵੇਂ ਪਾਤਸ਼ਾਹ ਨੇ ਜਦੋਂ ਬਾਅਦ 'ਚ ਪਹਿਲਾਂ ਚਰਨਾਮ੍ਰਿਤ ਦੀ ਰਵਾਇਤ ਸੀ, ਜਿਹਨੇ ਸਿੱਖ ਬਣਨਾ ਉਹ ਚਰਨਾਮ੍ਰਿਤ ਪੀ ਕੇ ਗੁਰੂ ਦਾ ਸਿੱਖ ਬਣਦਾ ਸੀ।
ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ, ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ।